ਰਾਮ ਮੰਦਿਰ ਦੀ ਪ੍ਰਾਣ ਪ੍ਰਤੀਸ਼ਠਾ ਨੂੰ ਲੈ ਕੇ ਜਿੱਥੇ ਸਮਾਂ ਬਿਲਕੁਲ ਕਰੀਬ ਆਉਂਦਾ ਜਾ ਰਿਹਾ ਹੈ, ਉੱਥੇ ਹੀ ਪੂਰੇ ਦੇਸ਼ ਦੇ ਵਿੱਚ ਰਾਮ ਭਗਤਾਂ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਧਾਰੀਵਾਲ ਦੀ ਜੇਕਰ ਗੱਲ ਕਰੀਏ ਤਾਂ ਸ਼ਹਿਰ ਧਾਰੀਵਾਲ ਰਾਮਮਈ ਬਣ ਗਿਆ ਹੈ। ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਅਸੀਂ ਧਾਰੀਵਾਲ ਦੇ ਬਾਜ਼ਾਰਾਂ ਵਿੱਚ ਨਹੀਂ, ਸਗੋਂ ਅਯੋਧਿਆ ਦੇ ਬਾਜ਼ਾਰਾਂ ਵਿੱਚ ਹੀ ਘੁੰਮ ਰਹੇ ਹਾਂ। ਹਜ਼ਾਰਾਂ ਦੀ ਗਿਣਤੀ ਵਿੱਚ ਮਹਿਲਾਵਾਂ, ਨੌਜਵਾਨ, ਬੱਚੇ ਤੇ ਬਜ਼ੁਰਗ ਤੁਹਾਨੂੰ ਸੜਕਾਂ ਦੇ ਉੱਤੇ ਹੱਥ ਵਿੱਚ ਜੈ ਸ਼੍ਰੀ ਰਾਮ ਦੇ ਝੰਡੇ ਲੈ ਕੇ ਫਿਰਦੇ ਹੋਏ ਦਿਖਾਈ ਦੇ ਰਹੇ ਹਨ। ਅੱਤ ਦੀ ਠੰਡ ਦੇ ਬਾਵਜੂਦ ਵੀ ਰਾਮ ਭਗਤਾਂ ਦਾ ਉਤਸ਼ਾਹ ਬਹੁਤ ਜ਼ਿਆਦਾ ਹੈ। ਬਹੁਤ ਸਾਰੇ ਪ੍ਰਭੂ ਭਗਤਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਜਿਨ੍ਹਾਂ ਨੇ ਗੱਲਬਾਤ ਦੌਰਾਨ ਰਾਮ ਮੰਦਿਰ ਦੀ ਪ੍ਰਾਣ ਪ੍ਰਤੀਸ਼ਠਾ ਨੂੰ ਲੈ ਕੇ ਬਹੁਤ ਖੁਸ਼ੀ ਜ਼ਾਹਿਰ ਕੀਤੀ ਹੈ।
ਜੈ ਸ਼੍ਰੀ ਰਾਮ। ਸਾਰਿਆਂ ਨੂੰ ਪਹਿਲਾਂ ਤੇ ਬਹੁਤ-ਬਹੁਤ ਮੁਬਾਰਕਾਂ ਰਾਮ ਮੰਦਿਰ ਬਣਨ ਤੇ। 550 ਸਾਲ ਤੋਂ ਬਾਅਦ ਸਾਨੂੰ ਬੜੇ ਲੰਬੇ ਇੰਤਜ਼ਾਰ ਤੋਂ ਬਾਅਦ ਇਹ ਮੌਕਾ ਮਿਲਿਆ ਹੈ ਕਿ ਜਿਹੜਾ ਅਸੀਂ ਇਹ ਬੜੇ ਹਰਸ਼ੋ ਉਲਾਸ ਦੇ ਨਾਲ ਇਹ ਪਰਵ ਦੇ ਰੂਪ ਦੇ ਵਿੱਚ ਮਨਾ ਰਹੇ ਹਾਂ ਤੇ ਸਾਨੂੰ ਅੱਗੋਂ ਵੀ ਸਾਰੇ ਸ਼ਹਿਰ ਵੱਲੋਂ ਬਹੁਤ ਜ਼ਿਆਦਾ ਉਤਸ਼ਾਹ ਮਿਲ ਰਿਹਾ ਹੈ। ਉਹਨਾਂ ਦਾ ਵਿੱਚ ਵੇਖਣ ਨੂੰ ਰੂਪ ਮਿਲ ਰਿਹਾ ਕਿ ਉਹ ਰਾਮਮय ਹੋਏ ਪਏ ਆ, ਚਾਹੇ ਉਹ ਲੇਡੀਜ਼ ਨੇ, ਚਾਹੇ ਉਹ ਬੱਚੇ ਹੈ, ਚਾਹੇ ਉਹ ਵੱਡੇ ਬਜ਼ੁਰਗ ਨੇ। ਉਹਨਾਂ ਦਾ ਬਹੁਤ ਉਤਸ਼ਾਹ ਹੈ, ਬਹੁਤ ਸਾਥ ਮਿਲ ਰਿਹਾ ਹੈ। ਘਰ ਘਰ ਦੇ ਵਿੱਚੋਂ ਲੇਡੀਜ਼ ਨੇ ਆ ਕੇ ਆਪਣਾ ਯੋਗਦਾਨ ਦਿੱਤਾ ਹੈ। ਸ਼ੋਭਾ ਯਾਤਰਾ ਦੀ ਸ਼ੋਭਾ ਬਹੁਤ ਵਧਾਈ ਹੈ। ਬੜੇ ਆਰਾਮ ਨਾਲ ਉਹਨਾਂ ਨੇ ਰਾਮਮय ਹੋ ਕੇ ਇਹਦੇ ਵਿੱਚ ਭਾਗ ਲਿਆ ਹੈ।
ਕੀ ਕਹਿਣਾ ਚਾਹੋਗੇ?
ਉਹਨਾਂ ਦੇ ਸਾਡੇ ਮਾਨਯ ਪ੍ਰਧਾਨ ਮੰਤਰੀ ਜੀ ਦੇ ਉਪਰਾਲੇ ਦੇ ਨਾਲ ਹੀ ਇਹ ਸਾਨੂੰ ਇਹ ਜਿਹੜਾ ਦਿਨ ਦੇਖਣ ਨੂੰ ਮਿਲਿਆ ਹੈ। ਅਸੀਂ ਕੋਟੀ ਕੋਟੀ ਧੰਨਵਾਦ ਆ ਉਹਨਾਂ ਦੇ ਕਿ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਜਾਂ ਸਾਨੂੰ ਇਹ ਮੌਕਾ ਮਿਲਿਆ ਹੈ। ਅਸੀਂ ਧੰਨਵਾਦ ਕਰਦੇ ਹਾਂ ਜੀ ਪ੍ਰਧਾਨ ਮੰਤਰੀ ਜੀ ਦਾ। ਪੂਰਾ ਪੂਰਨ ਤਰ੍ਹਾਂ ਵਿਸ਼ਵਾਸ ਹੈ ਕਿ ਕਿਸੇ ਵੀ ਨੌਜਵਾਨ ਨੂੰ ਇਹ ਕਹਿਣ ਦੀ ਲੋੜ ਨਹੀਂ ਪਏਗੀ ਕਿ ਤੁਸੀਂ ਅਯੋਧਿਆ ਦੇ ਦਰਸ਼ਨ ਕਰੋ, ਉਹ ਆਪਣੇ ਆਪ ਹੀ ਰਾਮਮय ਹੋਇਆ ਪਿਆ ਹੈ। ਆਉਣ ਵਾਲੇ ਸਾਲ ਦੇ ਵਿੱਚ ਬਹੁਤੇ ਹਜੂਮ ਦੇ ਨਾਲ ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਲੋਕ ਉੱਥੇ ਜਿਹੜੇ ਦਰਸ਼ਨ ਕਰਨ ਜਾਣਗੇ ਤੇ ਅਯੋਧਿਆ ਜੀ ਦੇ ਪਾਵਨ ਦਰਸ਼ਨ ਕਰਨਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਾਰਿਆਂ ਨੂੰ ਰਾਮ ਰਾਮ ਜੀ। ਮੇਰਾ ਨਾਮ ਮੀਨੂ ਘਈ। ਅਸੀਂ ਅੱਜ ਸ਼ਹਿਰ ਧਾਰੀਵਾਲ ਵਾਲਿਆਂ ਨੇ ਸ਼ੋਭਾ ਯਾਤਰਾ ਕੱਢੀ ਹੈ ਭਗਵਾਨ ਜੀ ਦੇ ਆਉਣ ਦੀ ਖੁਸ਼ੀ ਦੇ ਵਿੱਚ, ਤੇ ਸਾਰੀਆਂ ਮਹਿਲਾਵਾਂ ਬਹੁਤ ਖੁਸ਼ ਨੇ ਔਰ ਇੰਨੀਆਂ ਖੁਸ਼ ਨੇ ਨਹੀਂ, ਜਿਹੜੀਆਂ ਕਹਿੰਦੀਆਂ ਸੀ ਸਾਡੇ ਕੋਲ ਤੁਰਿਆ ਨਹੀਂ ਜਾਂਦਾ, ਸਾਡੇ ਗੋਡੇ ਦਰਦ ਹੁੰਦੇ ਆ, ਅੱਜ ਕਿਸੇ ਨੇ ਨਹੀਂ ਕਿਹਾ ਵੀ ਅਸੀਂ ਨਹੀਂ ਜਾਣਾ। ਸਾਰੀਆਂ ਹੀ ਕਰੀਆਂ ਔਰ ਸਾਰੇ ਸ਼ਹਿਰ ਦੇ ਵਿੱਚ ਅਸੀਂ ਸ਼ੋਭਾ ਯਾਤਰਾ ਕਰਕੇ ਆਏ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਭੈਣ ਜੀ, ਰਾਮ ਮੰਦਿਰ ਬਣ ਗਿਆ ਵਾ ਲੰਬੇ ਮਤਲਬ ਇੰਤਜ਼ਾਰ ਦੇ ਬਾਅਦ।
ਜੀ। ਜੀ, ਜੀ, ਜੀ।
ਕੀ ਕਹਿਣਾ ਚਾਹੋਗੇ ਰਾਮ ਭਗਤਾਂ ਨੂੰ?
ਬਸ ਮੈਂ ਤਾਂ ਇੱਕ ਲਾਈਨ 'ਚ ਹੀ ਕਹਿਣਾ ਚਾਹਾਂਗੀ ਕਿ ਸਾਡਾ ਸਾਰਿਆਂ ਦਾ ਜੀਵਨ ਸਫਲ ਹੋ ਗਿਆ। ਸਾਡਾ ਜਿਹੜਾ ਜੀਣਾ ਸੀ, ਉਹ ਅਸੀਂ ਸਫਲ ਕਰ ਲਿਆ ਆਪਣਾ।
ਚਾਹੋਗੇ?
ਸਭ ਤੋਂ ਪਹਿਲਾਂ ਤੇ ਮੈਂ ਆਪਣਾ ਪਰਿਚੈ ਦੇ ਰਿਹਾ, ਮਨਮੋਹਨ ਸ਼ਰਮਾ ਮੇਰਾ ਨਾਮ ਹੈ, ਮੈਂ ਇਹ ਬਤੌਰ ਅਧਿਆਪਕ ਹਾਂ ਔਰ ਸਭ ਨੂੰ ਰਾਮ ਰਾਮ। ਇੱਕ ਲਗਭਗ 500 ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਅਸੀਂ ਇਸ ਗੱਲ ਦੇ ਸਾਕਸ਼ੀ ਬਣਨ ਜਾ ਰਹੇ ਹਾਂ ਕਿ ਕੱਲ੍ਹ 22 ਜਨਵਰੀ ਨੂੰ ਭਗਵਾਨ ਸ਼੍ਰੀ ਰਾਮ 500 ਸਾਲ ਬਾਅਦ ਆਪਣੇ ਭਵਯ ਮੰਦਿਰ ਦੇ ਵਿੱਚ ਵਿਰਾਜਮਾਨ ਹੋ ਜਾ ਰਹੇ। ਇਹ ਦਿਨ ਸਾਡੇ ਵਾਸਤੇ ਬੜਾ ਹੀ ਭਾਗਾਂ ਭਰਿਆ ਹੈ। ਸਭ ਵਿੱਚ ਬੜਾ ਉਤਸ਼ਾਹ ਵਾ। ਇਸ ਦਾ ਸ਼੍ਰੇਅ ਜਿੰਨੇ ਵੀ 1528 ਤੋਂ ਬਾਅਦ ਜਿੰਨੇ ਵੀ ਆਪਣੇ ਸਾਡੇ ਮੁਗਲਾਂ ਦੇ ਨਾਲ ਲੜਾਈਆਂ ਹੋਈਆਂ ਵਾ, ਜਿਨ੍ਹਾਂ ਨੇ ਵੀ ਲੜੀਆਂ ਵਾ, ਜਾਂ 1990 ਦੇ ਵਿੱਚ ਜਿਹੜੇ ਸਾਡੇ ਸ਼ਹੀਦ ਹੋਏ ਆ, ਉਹਨਾਂ ਨੂੰ ਸ਼੍ਰੇਅ ਜਾਂਦਾ ਵਾ। ਇਸ ਦੇ ਨਾਲ ਨਾਲ ਹੀ ਸਾਡੇ ਦੇਸ਼ ਦੇ ਮਾਨਨੀਯ ਪ੍ਰਧਾਨ ਮੰਤਰੀ ਜੀ, ਐਲ.ਕੇ. ਅਡਵਾਨੀ ਜੀ, ਮੁਰਲੀ ਮਨੋਹਰ ਜੋਸ਼ੀ ਜੀ, ਸਮੂਹ ਜਿਹੜੇ ਲੀਡਰਸ਼ਿਪ ਹੈ ਤੇ ਨਾਲ ਹੀ ਜਿਹੜੇ ਸਾਡੇ ਆਪਣੇ ਕਾਰ ਸੇਵਕ ਸੀ, ਉਹਨਾਂ ਨੂੰ ਸ਼੍ਰੇਅ ਜਾਂਦਾ ਵਾ। ਤੇ ਅਸੀਂ ਬਹੁਤ ਖੁਸ਼ ਹਾਂ। ਤੇ ਇਹ ਮਤਲਬ ਜਿਹੜਾ ਕੱਲ੍ਹ ਦਾ ਦਿਨ ਵਾ, ਸਾਡੇ ਵਾਸਤੇ ਬਹੁਤ ਵੱਡਾ ਦਿਨ ਵਾ। ਇੱਕ ਉਹ ਦਿਨ ਸੀ 1528 ਦਾ, ਕੁਛ ਲੋਕ ਉਹਦੇ ਸਾਕਸ਼ੀ ਬਣੇ ਸੀ, ਜਦੋਂ ਬਾਬਰ ਨੇ ਇਹ ਮੰਦਿਰ ਢਹਾ ਕੇ ਬਾਬਰੀ ਮਸਜਿਦ ਜਿਹੜੀ ਆ, ਉਹ ਮੀਰ ਬਾਕੀ ਨੇ ਬਣਵਾਈ ਸੀ। ਅੱਜ ਅਸੀਂ ਇਹ ਮੰਦਿਰ ਬਣਦਾ ਦੇਖ ਰਹੇ ਹਾਂ, ਅਸੀਂ ਬਹੁਤ ਹੀ ਸੁਭਾਗਿਆਸ਼ਾਲੀ ਹਾਂ। ਇਸ ਤੋਂ ਇਲਾਵਾ ਮੈਂ ਇਹ ਜ਼ਰੂਰ ਕਹਾਂਗਾ ਯੂਥ ਨੂੰ ਕਿ ਭਗਵਾਨ ਸ਼੍ਰੀ ਰਾਮ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣ। ਜਿੱਦਾਂ ਜੋ ਅੱਜ ਦਾ ਹਾਲ ਹੈ ਬੱਚਿਆਂ ਦਾ, ਬੱਚੇ ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕਰ ਰਹੇ। ਮੈਂ ਇਹ ਕਹਾਂਗਾ ਕਿ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣ। ਜਿੱਦਾਂ ਭਰਾਵਾਂ ਦਾ ਪਿਆਰ ਸੀ, ਜੋ ਉਹਨਾਂ ਨੇ ਆਪਣੇ ਪਿਤਾ ਦੇ ਇੱਕ ਗੱਲ ਕਹਿਣ ਤੇ 14 ਸਾਲ ਦਾ, ਇੱਕ ਵਰ ਦੇ ਅਕੋਰਡਿੰਗ 14 ਸਾਲ ਦਾ ਬਨਵਾਸ ਚਲੇ ਗਏ ਸੀ। ਤੇ ਇਹ ਇੱਕ ਬੜੀ ਵੱਡੀ ਆਪਣੇ ਮਤਲਬ ਗੱਲ ਹੈ ਕਿ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਸਾਨੂੰ ਚੱਲਣਾ ਚਾਹੀਦਾ ਵਾ, ਜਦ ਕਿ ਅਸੀਂ ਉਹਨਾਂ ਦੇ ਦੱਸੇ ਮਾਰਗ ਤੋਂ ਭਟਕ ਗਏ ਹਾਂ। ਇਹ ਮੇਰੀ ਪੁਰਜ਼ੋਰ ਅਪੀਲ ਹੈ ਯੂਥ ਨੂੰ, ਹਾਂਜੀ, ਤੇ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣ। ਸਭ ਵਿੱਚ ਬੜਾ ਉਤਸ਼ਾਹ ਵਾ, ਸਭ ਨੇ ਆਪਣੀ ਪਲਾਨਿੰਗ ਪਹਿਲਾਂ ਹੀ ਤਿਆਰ ਕਰ ਲਈ ਆ। ਕੋਈ ਕਹਿ ਰਿਹਾ ਵਾ ਮਈ 'ਚ ਜਾਣਾ ਵਾ, ਕੋਈ ਕਹਿ ਰਿਹਾ ਜੁਲਾਈ 'ਚ ਜਾਣਾ ਵਾ। ਇਹਦੇ ਵਾਸਤੇ ਮਤਲਬ ਸਮੂਹ ਨਗਰ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਔਰ ਵਿਦੇਸ਼ ਦੇ ਵਿੱਚ ਜਿੰਨੇ ਵੀ ਰਾਮ ਭਗਤ ਆ, ਮੈਂ ਉਹਨਾਂ ਨੂੰ ਦਿਲ ਤੋਂ ਕੋਟੀ ਕੋਟੀ ਵਧਾਈਆਂ ਦਿੰਦਾ ਵਾਂ। ਹਾਂਜੀ, ਤੇ ਇਹ ਮੈਂ ਸਭ ਨੂੰ ਕਹਿਣਾ ਵਾਂ ਕਿ 22 ਜਨਵਰੀ ਜਿਹੜਾ ਦਿਨ ਵਾ, ਅਸੀਂ ਇਕੱਠੇ ਹੋ ਕੇ ਬੜੇ ਹੀ ਪਿਆਰ ਤੇ ਸ਼ਰਧਾ ਨਾਲ ਮਨਾਈਏ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।